ਇਹ ਲੜਕਾ ਜੋ ਮੇਰੇ ਨਾਲ ਬੈਠਾ ਹੈ, ਨਵਪ੍ਰੀਤ ਸਿੰਘ ਨਾਭਾ, ਬਚਪਨ ਤੋਂ ਕੀ ਸੀ?
ਪੋਲੀਓ ਜੀ।
ਇਸ ਨੂੰ ਬਚਪਨ ਤੋਂ ਪੋਲੀਓ ਸੀ ਤੇ ਪਹਿਲਾਂ ਇੰਨਾ ਕੁ ਹੱਥ ਉੱਠਦਾ ਸੀ, ਤੁਰਨਾ ਵੀ ਔਖਾ ਸੀ, ਇਹ ਬਹੁਤ ਔਖੀ ਸਥਿਤੀ ਸੀ। ਯੋਗ ਕੇਂਦਰ ਆ ਕੇ ਇਹ ਬਹੁਤ ਵੱਡੀ ਤਬਦੀਲੀ ਵਿੱਚ ਆਇਆ ਹੈ। ਉਹ ਤਬਦੀਲੀ ਅੱਜ ਤੁਹਾਨੂੰ ਦਿਖਾਵਾਂਗੇ। ਇਹ ਇਹੀ ਕਿਰਿਆ ਮੇਰੇ ਨਾਲ ਕਰੇਗਾ ਤੇ ਪਿੱਛੇ ਜਿੰਨੇ ਭੈਣ ਭਰਾ ਬੈਠੇ ਨੇ, ਅੱਜ ਤਕਰੀਬਨ 40 ਦੀ ਕਲਾਸ ਹੈ ਸਾਡੀ ਤੇ ਇਹਨਾਂ ਚੋਂ ਸ਼ਾਇਦ ਅੱਧੇ ਕਰ ਲੈਣ। ਹਾਂਜੀ, ਮੇਰੀ ਗੱਲ ਨਾਲ ਸਹਿਮਤ ਹੋ? ਸਾਰਿਆਂ ਤੋਂ ਤਾਂ ਨਹੀਂ ਹੁੰਦਾ? ਨਹੀਂ ਹੁੰਦਾ। ਤੇ ਆਓ ਹੁਣ ਇਸ ਕਿਰਿਆ ਨੂੰ ਕਰਕੇ ਦੇਖੀਏ। ਹਾਂਜੀ, ਨਵਪ੍ਰੀਤ ਸਿੰਘ ਜੀ, ਸਿੱਧੇ ਲੇਟ ਜਾਓ। ਹਾਂਜੀ, ਪੈਰ ਨੂੰ ਦੋਵਾਂ ਹੱਥਾਂ ਨਾਲ ਫੜੋ, ਸਾਹ ਛੱਡਦੇ ਹੋਏ ਨੱਕ ਤੇ ਅੰਗੂਠੇ ਨੂੰ ਟੱਚ ਕਰਨਾ। ਇਹ ਪੋਲੀਓ ਤੋਂ ਸਮੱਸਿਆ ਸੀ ਲੜਕਾ ਜੋ ਸਾਹਮਣੇ ਕਰ ਰਿਹਾ ਹੈ। ਹਾਂਜੀ, ਇਸ ਕਿਰਿਆ ਨੂੰ ਫੇਰ ਇੱਕ ਵਾਰੀ ਕਰਾਂਗੇ। ਤਿੰਨ ਤਿੰਨ ਵਾਰ ਦੁਹਰਾਉਣਾ ਲਗਭਗ ਜਾਇਜ਼ ਹੁੰਦਾ ਹੈ। ਹਾਂਜੀ, ਵਜਰ ਆਸਨ 'ਚ ਬੈਠ ਕੇ ਦੋਵੇਂ ਹੱਥ ਗੋਦੀ ਵਿੱਚ ਰੱਖ ਲਵੋ ਤੇ ਸਿਰ ਦੇ ਉੱਪਰ ਦੀ ਘੁਮਾ ਕੇ ਹੱਥ ਵਾਪਸ ਲਿਆਉਣਾ। ਫਿਰ ਇਸੇ ਤਰ੍ਹਾਂ ਹੀ ਦੂਸਰਾ ਹੱਥ ਵਾਰ-ਵਾਰ। ਹਾਂਜੀ, ਨਵਪ੍ਰੀਤ ਜੀ, ਕਰਕੇ ਦਿਖਾਓ। ਵਾਪਸ। ਇਸੇ ਹੀ ਤਰ੍ਹਾਂ ਇਸੇ ਕਿਰਿਆ ਨੂੰ ਉਲਟਾ ਕਰਨਾ ਹੈ, ਜਿਹੜਾ ਹੱਥ ਉਸੇ ਕੰਨ ਦੇ ਕੋਲ ਦੀ ਸਿਰ ਦੇ ਉੱਪਰ ਦੀ ਘੁਮਾ ਕੇ ਫਿਰ ਦੂਸਰੇ ਪਾਸਿਓਂ। ਦੋਸਤੋ, ਇਹ ਜੋ ਵੀਡੀਓ ਤੁਸੀਂ ਵੇਖੀ ਹੈ, ਇਸ ਤਰ੍ਹਾਂ ਹੋਰ ਵੀ ਅਨੇਕਾਂ ਪੇਸ਼ੈਂਟ ਸਾਡੇ ਯੋਗ ਕੇਂਦਰ ਸਤੀਏਵਾਲਾ ਵਿਖੇ ਆਉਂਦੇ ਨੇ, ਜਿਨ੍ਹਾਂ ਵਿੱਚ ਮਾਨਸਿਕ ਰੋਗੀ ਹੁੰਦੇ ਨੇ, ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੈ, ਐਂਗਜ਼ਾਇਟੀ ਹੈ, ਸਰੀਰਕ ਰੋਗਾਂ ਦੇ ਵਿੱਚ ਥਾਇਰਾਇਡ ਹੈ, ਸਰਵਾਈਕਲ ਹੈ, ਗਠੀਆ ਵਾਈ ਹੈ, ਹਾਰਟ ਦੇ ਰੋਗ ਨੇ ਜਾਂ ਜੋੜਾਂ ਦੀਆਂ ਦਰਦਾਂ ਨੇ, ਅਜਿਹੇ ਸਾਰੇ ਭੈਣ ਭਰਾ ਠੀਕ ਹੋ ਕੇ ਜਾਂਦੇ ਨੇ। ਸਾਡੀ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਵੀਡੀਓ ਹੋਰ ਭੈਣਾਂ ਭਰਾਵਾਂ ਤੱਕ, ਜਿਹੜੇ ਵੀ ਇਸ ਸਮੱਸਿਆ ਤੋਂ ਪੀੜਤ ਨੇ, ਉਹ ਲਾਭ ਲੈ ਸਕਣ। ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ।